ਆਮ ਆਦਮੀ ਪਾਰਟੀ ਦੇ ਦੀ ਟੀਮ ਹੈ ਜਿਹੜੀ ਘੱਗੇ ਦੀ, ਇਹ ਹਰਿਆਲੀ ਤਹਿਤ ਰੁੱਖ ਲਾ ਰਹੀ ਹੈ ਥਾਣਾ ਘੱਗਾ ਵਿਖੇ। ਤੇ ਸਾਡੇ ਬਲਾਕ ਪ੍ਰਧਾਨ ਮਿੱਠੂ ਸਿੰਘ ਤੇ ਸਾਡੇ ਨੰਦ ਲਾਲ ਜੀ, ਬੇਦੀ ਜੀ, ਬੂਟਾ ਜੀ, ਦਰਸ਼ਨ ਸਿੰਘ ਜੀ, ਸਾਰੀ ਟੀਮ ਹੈ ਆਮ ਆਦਮੀ ਪਾਰਟੀ ਦੀ। ਸਾਡੇ ਅਵਤਾਰ ਸਿੰਘ ਜੀ ਸਟੂਡੀਓ।
ਸਾਡੀ ਫੋਟੋ ਕਰ ਦੇ।
ਹਾਂਜੀ ਨੰਦ ਜੀ, ਅੱਜ ਤੁਸੀਂ ਅ, ਰੁੱਖ ਲਾ ਕੇ ਵਾਤਾਵਰਨ ਦੇ ਵਿੱਚ ਹਿੱਸਾ ਪਾ ਰਹੇ ਹੋ, ਇਹਦੇ ਤੇ ਕੋਈ ਚਾਰ ਸ਼ਬਦ ਬੋਲੋ ਜੀ।
ਅੱਜ ਜੀ ਹਰਿਆਲੀ ਮਿਸ਼ਨ ਦੇ ਤਹਿਤ ਰੁੱਖ ਲਗਾਓ ਧਰਤੀ ਮਾਂ ਨੂੰ ਬਚਾਓ ਮਿਸ਼ਨ ਤਹਿਤ ਅੱਜ ਥਾਣਾ ਘੱਗਾ ਵਿਖੇ ਸਾਡੇ ਪੰਜਾਬ ਦੇ ਪੰਜਾਬ ਪੁਲਿਸ ਦੇ ਉੱਚ ਅਧਿਕਾਰੀਆਂ ਦੇ ਜੋ ਦਿਸ਼ਾ ਨਿਰਦੇਸ਼ ਅਨੁਸਾਰ ਅੱਜ ਸਾਡੇ ਡੀਐਸਪੀ ਸਾਹਿਬ ਪਾਤੜਾਂ ਮਾਨਯੋਗ ਦਲਜੀਤ ਸਿੰਘ ਜੀ ਵਿਰਕ ਤੇ ਥਾਣਾ ਘੱਗਾ ਦੇ ਇੰਚਾਰਜ ਸਰਦਾਰ ਦਰਸ਼ਨ ਸਿੰਘ ਜੀ, ਉਹਨਾਂ ਤੋਂ ਅੱਜ ਜੋ ਸਵਾ ਸੌ ਦੇ ਕਰੀਬ ਬੂਟਾ ਘੱਗਾ ਥਾਣਾ ਵਿਖੇ ਲਗਾਇਆ ਗਿਆ ਹੈ, ਜਿਸ ਦੇ ਵਿੱਚ ਕੁਝ ਫਲਦਾਰ ਬੂਟੇ ਹਨ ਤੇ ਕੁਝ ਛਾਂਦਾਰ। ਸੋ ਇਸ ਤੋਂ ਸਾਨੂੰ ਸਾਰਿਆਂ ਨੂੰ ਸੇਧ ਲੈਣੀ ਚਾਹੀਦੀ ਹੈ ਕਿ ਜਿਵੇਂ ਅੱਜ ਘੱਗਾ ਪੁਲਿਸ ਨੇ ਇਹ ਸ਼ੁਰੂਆਤ ਕੀਤੀ ਹੈ, ਆਮ ਲੋਕਾਂ ਨੂੰ ਵੀ ਇਸ ਤੋਂ ਸੇਧ ਲੈ ਕੇ ਆਪਣੇ ਆਲੇ ਦੁਆਲੇ ਖਾਲੀ ਜਗ੍ਹਾ ਦੇ ਵਿੱਚ ਜਾਂ ਸਾਂਝੀਆਂ ਥਾਵਾਂ ਤੇ ਘੱਟੋ ਘੱਟ ਪੰਜ ਜਾਂ ਦਸ ਬੂਟੇ ਹਰ ਇੱਕ ਬੰਦੇ ਨੂੰ ਲਾਉਣੇ ਚਾਹੀਦੇ ਹਨ, ਕਿਉਂਕਿ ਉਸ ਦੇ ਨਾਲ ਇੱਕ ਤਾਂ ਸਾਡਾ ਵਾਤਾਵਰਨ ਸ਼ੁੱਧ ਰਹਿੰਦਾ ਹੈ, ਇੱਕ ਜੋ ਅੱਜ ਕੱਲ੍ਹ ਬਾਰਿਸ਼ਾਂ ਘੱਟ ਹੋ ਰਹੀਆਂ ਹਨ, ਦਰਖਤਾਂ ਦਾ ਬਹੁਤ ਵੱਡਾ ਯੋਗਦਾਨ ਹੈ ਬਾਰਿਸ਼ਾਂ ਪਾਉਣ ਦੇ ਵਿੱਚ। ਬਾਰਿਸ਼ਾਂ ਪਾਣੀ ਨੂੰ ਤੇ ਧਰਤੀ ਨੂੰ ਰੁੱਖ ਲਗਾ ਕੇ ਹੀ ਬਚਾਇਆ ਜਾ ਸਕਦਾ ਹੈ। ਸੋ ਮੈਂ ਸਾਰੇ ਆਪਣੇ ਆਮ ਆਦਮੀ ਪਾਰਟੀ ਦੇ ਵਲੰਟੀਅਰਾਂ ਨੂੰ ਤੇ ਆਮ ਜਨਤਾ ਨੂੰ ਇਹੀ ਸੁਨੇਹਾ ਦੇਣਾ ਚਾਹਾਂਗਾ ਕਿ ਸਭ ਆਪਣੇ ਨੇੜੇ ਦੇ ਖਾਲੀ ਥਾਨਾਂ ਤੇ ਵੱਧ ਤੋਂ ਵੱਧ ਰੁੱਖ ਲਗਾਓ ਤੇ ਵਾਤਾਵਰਨ ਬਚਾਓ।
ਤੇ ਇੱਕ ਬੇਨਤੀ ਹੈ, ਤੁਹਾਡੇ ਵਿੱਚ ਕਿਸਾਨ ਵੀ ਖੜੇ ਨੇ, ਕਿ ਇੱਥੇ ਹੀ ਰੁੱਖ ਲਾ ਕੇ ਬੰਦ ਹੋ ਜਾਓਗੇ ਜਾਂ ਖੇਤਾਂ 'ਚ ਵੀ ਲਾਓਗੇ?
ਮੋਟਰਾਂ ਤੇ ਲਾਵਾਂਗੇ ਜੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ ਜੀ।
ਲਾ ਰੱਖੇ ਨੇ, ਹੋਰ ਲਾਵਾਂਗੇ।
ਬਹੁਤ ਵਧੀਆ ਯੋਗਦਾਨ ਹੈ ਤੁਹਾਡਾ, ਬਹੁਤ ਬਹੁਤ ਧੰਨਵਾਦ।